ਸਤਿ ਸ੍ਰੀ ਅਕਾਲ ਦੋਸਤੋ, ਹੋ ਠੀਕ ਹੋ ਬਈ ਸਾਰੇ? ਆਹ ਦੇਖੋ ਬਈ, ਅੱਜ ਆਪਾਂ ਨਾ ਤੁਹਾਨੂੰ ਆਪਣਾ ਕਿਸੇ ਬਾਈ ਨੇ ਆਰਡਰ ਤੇ ਹਲ ਨੂੰ ਕਿਹਾ ਸੀ ਵੀ ਪੁਰਾਣੀ ਵਿਰਾਸਤ ਦਾ ਹਲ ਹੁੰਦਾ ਜਿਹੜਾ, ਵੀ ਹਲ ਬਣਾ ਕੇ ਦਿਓ। ਉਹਨਾਂ ਨੇ ਮਤਲਬ ਊਂ ਸ਼ੌਂਕ ਹੀ ਰੱਖਣਾ ਗਾ। 2 ਕੁ ਫੁੱਟ ਦਾ ਬਣਾਇਆ ਗਾ ਆਪਾਂ ਨੇ ਇਹ। ਜਿਹੜੀ ਇਹਦੀ ਹੱਲ ਹੈਗੀ 2 ਕੁ ਫੁੱਟ ਦੀ ਹੈਗੀ। ਤੇ ਬਾਕੀ ਆ ਪਿੱਛੇ ਜਿਹੜਾ ਮੁੰਨਾ ਤੁਹਾਨੂੰ ਉਹ ਵੀ ਦਿਖਾਉਣੇ ਹੈਗੇ। ਤੇ ਵੀ ਆਪਾਂ ਨੇ ਮਤਲਬ ਪੂਰਾ ਘੈਂਟ ਬਣਾਇਆ ਹੈਗਾ। ਤੇ ਦੇਖੋ ਤੁਸੀਂ, ਤੇ ਦੇਖੋ ਪੂਰਾ ਘੈਂਟ ਬਣਾ ਦਾਂਗੇ ਜਮਾਂ, ਤੇ ਜਮਾਂ ਪੂਰੇ ਦਾ ਪੂਰਾ ਮਤਲਬ ਓਕੇ ਕਰ ਦਾਂਗੇ। ਜਿਵੇਂ ਮਤਲਬ ਇਹਦੇ ਪਾਰਟ ਹੁੰਦੇ ਨੇ ਸਾਰੇ, ਤੁਹਾਨੂੰ ਮਤਲਬ ਉਵੇਂ ਬਣਾ ਕੇ ਦਿਖਾਵਾਂਗੇ। ਬਾਕੀ ਅਗਲੀ ਵੀਡੀਓ ਤੁਹਾਨੂੰ ਇਹਦੀ ਪਾਲਿਸ਼ ਕਰਕੇ ਬਾਅਦ ਚ ਪਾਵਾਂਗੇ ਤੇ ਇਕੱਲੇ ਇਕੱਲੇ ਜਿਹੜੇ ਪਾਰਟ ਨੇ ਵੀ ਇਹਨਾਂ ਨੂੰ ਆਹ ਤੁਹਾਨੂੰ ਦੱਸਾਂਗੇ ਵੀ ਪੁਰਾਣੇ ਬਜ਼ੁਰਗਾਂ ਤੋਂ ਪੁੱਛ ਕੇ ਵੀ ਕੀ ਕੀ ਨਾਂ ਨੇ ਇਹਦੇ। ਤੇ ਦੇਖੋ ਪੂਰਾ ਘੈਂਟ ਬਣਾ ਦਿਆਂਗੇ। ਤੇ ਗ੍ਰਾਈਂਡਰ ਲਾ ਤਾ ਤੇ ਇੱਧਰੋਂ ਆਪਾਂ ਇਹਨੂੰ ਗੋਲ ਕਰਾਂਗੇ ਜਿਹੜਾ ਮੁੰਨਾ ਹੈਗਾ ਗ੍ਰਾਈਂਡਰ ਨਾਲ ਹੀ। ਤੇ ਬਾਕੀ ਅਗਲੀ ਵੀਡੀਓ 'ਚ ਤੁਹਾਨੂੰ ਸਾਰੇ ਇਹਦੇ ਪਾਰਟ ਦੱਸਾਂਗੇ ਵੀ ਹੈ ਨਾ, ਕਈ ਆਪਣਾ ਇਹਨਾਂ ਨੂੰ ਨਵੇਂ ਮੁੰਡਿਆਂ ਨੂੰ ਪਤਾ ਨਹੀਂ ਹੁੰਦਾ ਵੀ ਕੀ ਬਣਾਇਆ ਇਹ, ਹੈ ਨਾ। ਸਾਰੇ ਤੁਹਾਨੂੰ ਦੱਸਾਂਗੇ ਵੀ ਕੀ ਇਹਦਾ ਨਾਮ ਆ, ਕੀ ਇਹਦਾ ਨਾਮ ਆ। ਤੇ ਦੇਖੋ ਆਹ ਆਪਾਂ ਇਹਨੂੰ ਜੁਆਇੰਟ ਕਰਾਂਗੇ। ਆਪਾਂ ਕੱਢ ਤਾਂ ਆਪਾਂ ਵਿੱਚੋਂ ਵੀ ਦਿੰਦੇ ਬਈ, ਉਹਦੇ 'ਚ ਰੇਸਾ ਖੜਨਾ ਹੁੰਦਾ ਨਾ ਲੱਕੜ ਦਾ, ਰਗਬੜ ਹੋਏ ਨਹੀਂ ਨਾ, ਆਪਾਂ ਵੱਖਰੋ ਵੱਖਰੀ ਲਾਏ ਨੇ। ਦੇਖੋ ਜੀ, ਪੂਰੇ ਘੈਂਟ ਬਣਾ ਤੇ। ਦੇਖੋ ਇੱਥੇ ਆਪਾਂ ਨੇ ਮਤਲਬ ਫਿਟਿੰਗ ਕਰਤੀ ਇਹਦੀ ਪੂਰੀ ਦੀ ਪੂਰੀ। ਠੀਕ ਹੈ ਜੀ, ਓਕੇ, ਧੰਨਵਾਦ।